ਦੇਖ ਰਹੇ ਸਾਰੇ ਬੱਚੇ, ਬਜ਼ੁਰਗਾਂ ਨੂੰ, ਚਾਚੀਆਂ ਤਾਈਆਂ ਨੂੰ ਤੇ ਮੇਰੀਆਂ ਰੱਬ ਵਰਗੀਆਂ ਮਾਵਾਂ ਨੂੰ, ਸਾਰਿਆਂ ਨੂੰ ਭਾਈ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਹੈਗੀ। ਤੇ ਅੱਜ ਤਰੀਕ ਹੈਗੀ ਹੈਗੀ ਸਤਾਈ ਤਰੀਕ, ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਚੱਲ ਰਿਹਾ ਹੈਗਾ। ਤੇ ਬਾਕੀ ਦੇਸੀ ਮਹੀਨੇ ਦੀ ਗੱਲ ਕਰੀਏ ਤਾਂ ਬਾਰਾਂ ਭਾਦੋ ਜਿਹੜਾ ਚੱਲੀ ਜਾਂਦਾ ਗਾ ਤੇ ਸਾਉਣ ਵਾਲਾ ਕੰਮ ਜਿਹੜਾ ਅੱਜ ਭਾਦੋ ਦੇ ਵਿੱਚ ਹਲੇ ਵੀ ਹੋਈ ਜਾਂਦਾ। ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਹੜੇ ਪੰਜਾਬ ਦੇ ਹਾਲਾਤ ਆ ਮੀਂਹ ਦੇ ਕਾਰਨ ਬਹੁਤ ਬੁਰੇ ਹਾਲ ਨੇਗੇ। ਤੁਸੀਂ ਦੇਖ ਸਕਦੇ ਹੋ ਸਾਡੇ ਪਿੰਡ ਦੇ ਵਿੱਚ ਤੇ ਸਾਰੇ ਪਿੰਡ ਵਾਲਿਆਂ ਨੇ ਆਹ ਚਿੱਟੇ ਕਾਲੇ ਜਿਹੇ ਲਿਆ ਲਿਆ ਕੇ ਕਬਰ ਤੇ ਚਿੱਟੇ ਕਾਲੇ ਜਿਹੇ ਲਿਆ ਲਿਆ ਕਬਰ ਸਾਰੀ ਪਾਤੇ ਹੈਗੀ। ਤੁਸੀਂ ਸਾਰੀਆਂ ਸੱਤਾਂ ਉੱਤੇ ਦੇਖ ਸਕਦੇ ਹੋਗੇ, ਇੱਧਰ ਵੀ ਹੈਗਾ, ਮਤਲਬ ਕਹਿਣ ਦਾ ਭਾਵ ਹੈਗਾ ਉਹ ਸਾਹਮਣੇ ਵੀ ਹੈਗਾ। ਕਹਿਣ ਦਾ ਭਾਵ ਆ ਵੀ ਲਗਾਤਾਰ ਜਿਹੜਾ ਤਿੰਨ ਚਾਰ ਦਿਨ ਮੀਂਹ ਪੈ ਗਿਆ, ਉਹਦੇ ਨਾਲ ਨਾ ਇਹ ਰਚਮਾ ਮੀਂਹ ਹੈਗਾ। ਉਹਦੇ ਨਾਲ ਕੀ ਹੋਇਆਗਾ ਕਿ ਸੀਮੈਂਟਾਂ ਦੇ ਵਿੱਚ, ਮਿੱਟੀ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਜਿਹੜਾ ਮੀਂਹ ਰਚ ਗਿਆ ਤੇ ਉਸ ਤੋਂ ਬਾਅਦ ਸੱਤਾਂ ਚੋਣ ਲੱਗ ਗਈਆਂ, ਚਾਹੇ ਕਿਸੇ ਦੇ ਲੈਂਟਰ ਪਾਇਆ ਵਾ, ਚਾਹੇ ਕਿਸੇ ਦੇ ਮਿੱਟੀ ਵਗੈਰਾ ਸੀਗੀ। ਤਾਂ ਕਰਕੇ ਸਾਰੇ ਪੰਜਾਬ ਦਾ ਇਸ ਟਾਈਮ ਬੁਰਾ ਹਾਲ ਆ, ਫਲੱਡ ਵਾਲੇ ਮਾਹੌਲ ਆਏ ਪਏ ਹੈਗੇ। ਬਾਬਾ ਮਿਹਰ ਰੱਖੇ ਪੰਜਾਬ ਦੇ ਉੱਤੇ। ਤੇ ਬਾਕੀ ਰਹੀ ਗੱਲ ਕੱਲ੍ਹ ਆਪਣਾ ਉਹ ਜਿਹੜੀ ਸ਼ੈ ਸੀ ਤੁਹਾਨੂੰ ਦਿਖਾਤੀ ਹੈਗੀ, ਜਿਹੜੇ ਆਪਣੇ ਬੈਗ ਸੀਗੇ ਉਹ ਸਭ ਤੋਂ ਜ਼ਿਆਦਾ ਮੇਨ ਸੀਗੇ, ਸੀ ਵਾਟਰਪਰੂਫ ਸੀਗੇ ਤੇ ਉਹ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਜੀਰਕਪੁਰ ਤੋਂ ਹੀ ਮਿਲਣੇ ਸੀਗੇ, ਹੋਰ ਕਿਤੋਂ ਮਿਲਦੇ ਨਹੀਂ ਪਏ ਸੀਗੇ। ਜਿਹੜੀ ਡਿਲੀਵਰੀ ਵੀ ਕੀਤੀ ਸੀ ਉਹ ਕੈਂਸਲ ਹੋ ਗਈ ਸੀਗੀ, ਤਾਂ ਕਰਕੇ ਆਪਾਂ ਨੂੰ ਉੱਥੇ ਜਾ ਕੇ ਹੀ ਲੈਣੇ ਪਏ। ਤੇ ਅੱਜ ਬਸ ਥੋੜ੍ਹਾ ਜਿਹਾ ਸਮਾਨ ਆਪਾਂ ਇਕੱਠਾ ਕਰਨਾ ਤੇ ਕੱਲ੍ਹ ਨੂੰ ਤੁਹਾਨੂੰ ਅਨਾਉਂਸਮੈਂਟ ਆਪਾਂ ਕਰ ਦਾਂਗੇ। ਇਹ ਨਹੀਂ ਪਤਾ ਸ਼ਾਇਦ ਅੱਜ ਹੀ ਕਰ ਦਈਏ, ਤੇ ਕੋਸ਼ਿਸ਼ ਕਰਾਂਗੇ ਵੀ ਕੱਲ੍ਹ ਨੂੰ ਕਰੀਏ, ਕਿਉਂਕਿ ਅੱਜ ਆਪਣਾ ਜਿਹੜਾ ਬੋਰਡ ਬਣਾਉਣਾ ਗਾ ਤੇ ਜਦੋਂ ਉਹ ਬੋਰਡ ਬਣ ਗਿਆ ਤੇ ਉਸ ਤੋਂ ਬਾਅਦ ਸ਼ਾਇਦ ਤੁਹਾਨੂੰ ਅੱਜ ਦਿਖਾ ਦਈਏ ਜਾਂ ਕੱਲ੍ਹ ਨੂੰ, ਯਾਨੀ ਕਿ ਬਸ ਆਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਪਣੀ ਤਿਆਰੀ ਹੈ। ਬਸ ਮੀਂਹ ਹਟ ਜੇ, ਮੀਂਹ ਹਲੇ ਵੀ ਪਈ ਜਾਂਦਾ। ਜਦੋਂ ਆਹ ਵੀਡੀਓ ਦੇਖ ਰਹੇ ਹੋ ਤੁਸੀਂ ਇਸ ਟਾਈਮ ਵੀ ਮੀਂਹ ਪੈ ਰਿਹਾ ਹੈਗਾ, ਤੁਹਾਨੂੰ ਦਿਖਦਾ ਹੋਊ ਵੀਡੀਓ ਦੇ ਵਿੱਚ ਵੀ। ਤੇ ਬਾਕੀ ਥੋੜ੍ਹਾ ਜਿਹਾ ਸਾਈਕਲ ਦਾ ਕੰਮ ਆ ਜਿਹੜਾ ਆਪਾਂ ਘਰੇ ਹੀ ਕਰ ਲੈਣਾ, ਉਹ ਵੀ ਤੁਹਾਨੂੰ ਦਿਖਾਉਂਦੇ ਹੈਗੇ। ਤੇ ਮੇਨ ਮੇਨ ਸਮਾਨ ਜਿਹੜਾ ਥੋੜ੍ਹਾ ਜਿਹਾ, ਜੇ ਕੋਈ ਵੀਰ ਸਾਈਕਲ 'ਤੇ, ਮੋਟਰਸਾਈਕਲ 'ਤੇ ਜਾਂ ਗੱਡੀ ਦੇ ਉੱਤੇ ਟਰੈਵਲ ਕਰਦਾ, ਉਹਨੂੰ ਉਸ ਚੀਜ਼ ਬਾਰੇ ਥੋੜ੍ਹੀ ਨੌਲੇਜ ਹੋਣੀ ਚਾਹੀਦੀ ਹੈਗੀ। ਜਿੱਦਾਂ ਆਪਾਂ ਨੂੰ ਥੋੜ੍ਹੀ ਮੋਟੀ ਹੈਗੀ ਆ ਚਲੋ, ਤੇ ਉਹਨਾਂ ਕੁ ਆਪਾਂ ਕਰ ਲਈਦਾ ਘਰੇ ਹੀ। ਤੇ ਥੋੜ੍ਹਾ ਜਿਹਾ ਫਰੰਟ ਸ਼ਿਫਟਰ ਦੀ ਪ੍ਰੋਬਲਮ ਹੈਗੀ ਤੇ ਉਹ ਆਪਾਂ ਘਰੇ ਹੀ ਹੈਂਡਲ ਕਰ ਲੈਂਦੇ ਹੈਗੇ, ਤੇ ਉਹ ਕੋਈ ਬਾਹਲਾ ਵੱਡਾ ਕੰਮ ਵੀ ਹੈ ਨਹੀਂ ਗਾ। ਤੇ ਬਾਕੀ ਚਲੋ ਬੈਗ ਆ ਗਏ ਹੈਗੇ ਤੇ ਇੱਕ ਦੋ ਚੀਜ਼ਾਂ ਜਿਹੜੀਆਂ ਆਪਾਂ ਉਹ ਬਾਹਰ ਨੇੜੇ ਤੇੜੇ ਹੀ ਫੜਨੀਆਂ ਨੇ, ਉਹ ਫੜ ਲਈਏ ਤੇ ਬੋਰਡ ਬਣਾਉਣਾ। ਤੇ ਬਾਕੀ ਜਿਹੜੇ ਵੀਡੀਓ ਦੇ ਵਿੱਚ ਨਵੇਂ ਆ ਗਏ ਤੇ ਆਪਾਂ ਭਾਈ ਸਫ਼ਰ ਕਰਨਾ ਗਾ ਇੱਕ ਨਵਾਂ ਸ਼ੁਰੂ, ਤੇ ਪਿਛਲੇ ਸਫ਼ਰ ਦੇਖਣ ਲਈ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਤੇ ਹਰ ਰੋਜ਼ ਦੀ ਨਵੀਂ ਅਪਡੇਟ ਦੇ ਲਈ ਤੁਸੀਂ ਆਪਣੇ Instagram ਉੱਤੇ ਆਪਾਂ ਨੂੰ ਫੋਲੋ ਕਰ ਸਕਦੇ ਹੋਗੇ, Facebook ਉੱਤੇ ਆਪਾਂ ਨੂੰ ਫੋਲੋ ਕਰ ਸਕਦੇ ਹੋਗੇ, ਕਿਉਂਕਿ Facebook ਉੱਤੇ ਜਿਹੜੀਆਂ ਚੀਜ਼ਾਂ ਜ਼ਿਆਦਾ ਵਾਇਰਲ ਹੁੰਦੀਆਂ ਨੇ। ਬਾਕੀ ਘਬਰਾਉਣ ਵਾਲੀ ਗੱਲ ਕੋਈ ਨਹੀਂ ਗੀ, ਆਪਣੇ ਜਿਹੜੇ ਕੰਟੈਂਟ ਆਗੇ ਉਹ ਸਾਰੇ ਦੇ ਸਾਰੇ ਫੈਮਿਲੀ ਆਗੇ, ਮਤਲਬ ਤੁਸੀਂ ਆਪਦੇ ਘਰਦਿਆਂ ਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਬਹਿ ਕੇ ਵੇਖ ਸਕਦੇ ਹੋ ਆਪਣੇ ਕੰਟੈਂਟ ਜਿਹੜੇ ਇੱਦਾਂ ਦੇ ਬਣਾਏ ਹੁੰਦੇ ਹੈਗੇ। ਤੇ ਬਾਕੀ ਚਲੋ ਮੀਂਹ ਤੇਜ਼ ਹੋ ਗਿਆ, ਆਪਾਂ ਥੱਲੇ ਚੱਲਦੇ ਹਾਂ। ਕੋਠੇ ਤੇ ਆਏ ਸੀ, ਤੁਹਾਨੂੰ ਥੋੜ੍ਹਾ ਜਿਹਾ ਆਪਣੇ ਪਿੰਡ 'ਚ ਦਿਖਾਉਣਾ ਸੀ ਵੀ ਸਾਰਿਆਂ ਨੇ ਜਿਹੜੇ ਕਵਰ ਕੁਵਰ ਪਾ ਲਏ ਹੈਗੇ, ਤੇ ਆਪਾਂ ਵੀ ਹੁਣ ਚੱਲੀਏ। ਸੁੱਖ ਨਾਲ ਮੀਂਹ ਵੱਧ ਗਿਆ ਗਾ, ਜਾ ਕੇ ਪਹਿਲਾਂ ਸਾਈਕਲ ਦਾ ਹੱਲ ਕਰਦੇ ਹਾਂ। ਲਓ ਜੀ, ਆਹ ਖੜਾ ਆਪਣਾ ਜਿਹੜਾ ਸਾਈਕਲ ਹੈਗਾ, ਤੇ ਬਾਕੀ ਸਾਈਕਲ ਦਾ ਤੁਹਾਨੂੰ ਦਿਖਾਉਂਦੇ ਆਗਾ ਜਿਹੜੇ ਆਪਾਂ ਗੱਲ ਕਰ ਰਹੇ ਹਾਂ ਵੀ ਕਾਹਦੀ ਪ੍ਰੋਬਲਮ ਆ ਗਈ। ਆਹ ਜਿਹੜਾ ਸ਼ਿਫਟਰ ਕਹਿ ਦਿੰਦੇ ਇਹਨੂੰ, ਆਹ ਜਿਹੜਾ ਫਰੰਟ ਹੈਗਾ, ਤੇ ਇਹ ਜਦੋਂ ਨਾ ਆਪਾਂ ਦੂਜੇ ਗੇਅਰ 'ਚ ਰੱਖ ਦਿਆਂਗੇ ਤਾਂ ਇਹ ਇਹਦੇ ਨਾਲ ਘਸਦਾ, ਜਿਹਦਾ ਕਰਕੇ ਵੀ ਆਪਣੀ ਜਿਹੜੀ ਚੈਨ ਆ ਨਾ ਉਹ ਸਾਈਡ 'ਤੇ ਉੱਤੋਂ ਬਿਲਕੁਲ ਘਸ ਜਾਣੀ ਹੈਗੀ। ਆਹ ਦੇਖੋ, ਇਹ ਇੱਧਰ ਨੂੰ ਖਿਸਕਿਆ ਹੋਇਆ ਹੈਗਾ। ਇਹਨੂੰ ਬਿਲਕੁਲ ਆਪਾਂ ਚੈਨ ਨੂੰ ਇਹਦੇ ਸੈਂਟਰ ਦੇ ਵਿੱਚ ਜਿਹੜਾ ਲੈ ਕੇ ਆਉਣਾ ਗਾ, ਅਤੇ ਇਹਨੂੰ ਕਰ ਲਈਏ ਆਪਾਂ ਸੈੱਟ। ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਸੈੱਟ ਹੋਣਾ ਗਾ। ਅਤੇ ਮੇਨ ਆਹ ਦੋ ਨਟ ਆ ਇਹਦੇ, ਇਹਦੇ ਨਾਲ ਇਹ ਸੈੱਟ ਹੋ ਜਾਊਗਾ। ਅਤੇ ਬਾਕੀ ਚੈਨ ਦੇ ਉੱਤੇ ਆਪਾਂ ਲਵਾ ਲਿਆਂਦਾ ਸੀਗਾ ਉਹਨਾਂ ਤੋਂ, ਆਪਣੀ ਇੱਕ ਇਹਨਾਂ ਦੀ ਆਉਂਦੀ ਹੈਗੀ ਲੋਸ਼ਨ ਜਿਹਾ, ਉਹ ਲਵਾ ਲਿਆ ਸੀਗਾ। ਅਤੇ ਫਿਲਹਾਲ ਚੈਨ ਠੀਕ ਹੈਗੀ, ਅਤੇ ਬਾਕੀ ਜੇ ਰਸਤੇ 'ਚ ਲੋੜ ਪਈ ਆਪਾਂ ਫੇਰ ਲਾ ਲਾਂਗੇ, ਆਪਣੇ ਕੋਲ ਹੈਗਾ ਉਹ ਵੀ। ਕੇਰਾਂ ਇਹਦਾ ਹੱਲ ਕਰ ਲਈਏ ਆਪਾਂ। ਬਾਕੀ ਸਾਈਕਲ ਆਪਣਾ ਸਭ ਓਕੇ ਹੈਗਾ, ਬਾਕੀ ਰੱਬ ਦੇ ਹੱਥ ਆ ਬਈ। ਲਓ ਹੁਣ ਸਾਰਿਆਂ ਨਾਲੋਂ ਪਹਿਲਾਂ ਨਾ ਆਪਾਂ ਜਿਹੜਾ ਸ਼ਿਫਟਰ ਆ ਇਹਦਾ ਹੱਲ ਕਰ ਲਈਏ। ਹੱਲ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦੀ ਕੀ ਪ੍ਰੋਬਲਮ ਸੀ। ਪਹਿਲਾਂ ਤੁਹਾਨੂੰ ਦੱਸਤਾ ਵੀ ਇਹਦੀ ਮੇਨ ਤਾਂ ਇਹਦੀ ਚੈਨ ਹੀ ਹੁੰਦੀ ਹੈਗੀ। ਫਰੰਟ ਸ਼ਿਫਟਰ ਦਾ ਕੰਮ ਹੁੰਦਾ ਸ਼ਿਫਟ ਕਰਨਾ, ਰੀਅਰ ਸ਼ਿਫਟਰ ਦਾ ਕੰਮ ਹੁੰਦਾ ਪਿੱਛੇ ਵਾਲੀ ਚੈਨ ਨੂੰ ਜਿਹੜਾ ਸੈੱਟ ਕਰਨਾ। ਇਹ ਆਪਣੀ ਫਰੰਟ ਵਾਲੀ ਪ੍ਰੋਬਲਮ ਆ। ਚਲੋ ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਨੂੰ ਸੈੱਟ ਕਰ ਲਈਏ ਅਤੇ ਫਿਰ ਅੱਗੇ ਤੁਹਾਨੂੰ ਦਿਖਾਉਂਦੇ ਹੈਗੇ। ਸ਼ਿਫਟਰ ਦਾ ਆਪਣਾ ਹੱਲ ਹੋ ਚੁੱਕਿਆ ਹੈਗਾ, ਅਤੇ ਇਹ ਨਟ ਹੀ ਸੀਗੇ ਦੋ, ਉਹ ਆਪਾਂ ਸੈੱਟ ਕਰ ਲਿਆ ਬਿਲਕੁਲ। ਅਤੇ ਮੇਨ ਇਹਦੇ ਨਾਲ ਜਿਹੜਾ ਆਪਾਂ ਪਿੱਛੇ ਨਿਹਾਲ ਸਿੰਘ ਵਾਲਿਓਂ ਕੰਮ ਕਰਵਾਇਆ ਇਹਦਾ, ਅਤੇ ਉਹ ਪਿੱਛੇ ਵਾਲੇ ਚੱਕੇ 'ਚ ਫਲਡ ਸੀ, ਉਹ ਫਲਡ ਵੀ ਨਿਕਲ ਗਿਆ, ਅਤੇ ਇਹ ਜਿਹੜਾ ਸ਼ਿਫਟਰ ਵਾਲਾ ਇਹ ਵੀ ਆਪਣਾ ਹੱਲ ਪੂਰਾ ਹੋ ਗਿਆ, ਕਿਉਂਕਿ ਫਿਰ ਰਸਤੇ 'ਚ ਪ੍ਰੋਬਲਮ ਦਿੰਦਾ। ਊਂ ਤਾਂ ਵੈਸੇ ਆਪਣੇ ਕੋਲ ਸਾਰਾ ਹੱਲ ਹੈਗੀ ਹੈ, ਚਲੋ ਹੈ ਨਾ ਚਾਬੀਆਂ ਪਾਨੇ ਜੇ ਅਤੇ, ਪਰ ਫਿਰ ਵੀ ਰਸਤੇ 'ਚੋਂ ਗੱਲ ਨਹੀਂ ਬਣਦੀ। ਚਲੋ ਹੁਣ ਕੇਰਾਂ ਘਰੇ ਹੱਥ ਫੇਰਤਾ ਅਤੇ ਅਤੇ ਇਹ ਤੋਂ ਬਾਅਦ ਦੇਖੀ ਜਾਊਗਾ ਕੀ ਬਣਦਾ। ਸਾਈਕਲ ਠੀਕ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਜਿਹੜਾ ਨਾਲ ਸਮਾਨ ਲੈ ਕੇ ਜਾਣਾ ਉਹਦੀ ਥੋੜ੍ਹੀ ਮੁਰੰਮਤ ਜਿਹੀ ਕਰਾਉਣ ਵਾਲੀ ਆ। ਜਿਵੇਂ ਆਹ ਨਾ ਫਰਾਈ ਪੀਨ ਜੀ ਆ, ਇਹ ਆਪਾਂ ਨਾਲ ਲੈ ਕੇ ਜਾਣੀ ਆ। ਜਿਹੜੇ ਤੁਸੀਂ ਕੱਲ੍ਹ ਭਾਂਡੇ ਦੇਖੇ ਆ ਉਹ ਥੋੜ੍ਹੇ ਹਲਕੇ ਹੁੰਦੇ ਆ ਅਤੇ ਥੋੜ੍ਹੇ ਜਿਹੇ ਥੋੜ੍ਹੀ ਜਗ੍ਹਾ 'ਚ ਆ ਜਾਂਦੇ ਆ। ਇਹ ਥੋੜ੍ਹੀ ਚਲੋ ਹੈ ਤਾਂ ਭਾਰੀ ਆ, ਪਰ ਇਹ ਆਪਣੇ ਕਾਫੀ ਕੰਮ ਕੱਢਿਆ ਨੇ ਪਿਛਲੇ ਸਫ਼ਰਾਂ ਦੇ ਵਿੱਚ। ਇਸ ਸਫ਼ਰ ਦੇ ਵਿੱਚ ਵੀ ਆਪਾਂ ਇਹਨੂੰ ਨਾਲ ਹੀ ਲੈ ਕੇ ਜਾਣਾ, ਅਤੇ ਇਹਦੇ ਥੋੜ੍ਹੇ ਜਿਹੇ ਨਟ ਨੁਟ ਜਿਹੇ ਪਾਉਣੇ ਹੈਗੇ, ਅਤੇ ਜਿਹਦਾ ਕਰਕੇ ਆਪਾਂ ਚੱਲੇ ਜੀ ਹਠੂਰ ਅਤੇ ਜਾ ਕੇ ਇੱਕ ਦੋ ਕੰਮ ਹੋਰ ਆ ਉਹ ਵੀ ਕਰਾ ਲਈਏ, ਅਤੇ ਇਹਦੇ ਵੀ ਨਟ ਨੁਟ ਜਿਹਾ ਲਵਾ ਲਿਆਈਏ। ਚਲੋ ਚੱਲਦੇ ਹਾਂ ਹਠੂਰ ਜੀ, ਅਤੇ ਕੀ ਕੁਛ ਕਰਾਉਣਾ ਕੀ ਕੁਛ ਕਰਵਾ ਲਿਆ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਵੀਡੀਓ ਦੇ ਵਿੱਚ ਆਪਣੀ 'ਚ। ਚੱਲੇ ਸੀਗੇ ਹਠੂਰ ਨੂੰ, ਤੇ ਆਪਣੇ ਪਿੰਡ ਦੇ ਆਹ ਰਾਹ ਦੇ ਉੱਤੇ ਬਹੁਤ ਜ਼ਿਆਦਾ ਸਕੂਨ ਆ, ਕਿਉਂਕਿ ਸਭ ਤੋਂ ਵੱਧ ਦਰਖਤ ਲੱਗੇ ਹੋਏ ਆਪਣੇ ਏਰੀਏ ਦੇ ਵਿੱਚ ਆਹੀ ਰਾਹ ਦੇ ਉੱਤੇ ਲੱਗੇ ਹੋਏ ਆ। ਬਾਕੀ ਅੱਜ ਮੋਟਰਸਾਈਕਲ ਚੱਕਣ ਦਾ ਕਾਰਨ ਇਹੀ ਸੀਗਾ ਵੀ ਆਪਣੇ ਕੋਲ ਸਮਾਨ ਜਿਹੜਾ ਭਾਰਾ ਜ਼ਿਆਦਾ ਹੈਗਾ।
ਚਲੋ ਜੀ, ਅੱਗੇ ਮੌਤ ਹੈ। ਦਾੜ੍ਹਾ ਕੱਟੀ ਬੈਠੇ ਆ ਪਤੰਦਰ ਮੋੜ ਦੀ ਥਾਂ ਤੇ। ਬਹੁਤ ਜ਼ਿਆਦਾ ਹਰਿਆਲੀ ਹੈਗੀ ਇਹ ਰਾਹ ਦੇ ਉੱਤੇ, ਦੇਖ ਸਕਦੇ ਹੋ ਤੁਸੀਂ। ਬਾਕੀ ਥੋੜਾ ਜਿਹਾ ਜਿਵੇਂ ਮੀਂਹ ਮੂੰਹ ਜ਼ਿਆਦਾ ਪੈ ਗਏ ਤੇ ਹਰਿਆਲੀ ਸੁੱਖ ਨਾਲ ਕੁਦਰਤੀ ਤੌਰ ਤੇ ਵੀ ਖਾਸੀ ਆਈ ਹੈਗੀ। ਹਠੂਰ ਤੋਂ ਆ ਗਏ ਸੀਗੇ ਆਪਾਂ ਤੇ ਆਹ ਸੀਗੀ ਉਹ ਫਰਾਈ ਪੀਣ, ਇਹਦੀ ਨਾ ਡੰਡੀ ਦੇ ਨਟ ਜੇ ਪੈਂਦੇ ਸੀਗੇ ਤੇ ਇਹ ਪਵਾਏ ਸੀ, ਇਹ ਪਹਿਲਾਂ ਲੈ ਕੇ ਗਏ ਸੀਗੇ, ਉਦੋਂ ਇਹ ਨਿਕਲ ਨੁਕਲ ਗਏ ਸੀਗੇ। ਤੇ ਇੱਕ ਆਪਾਂ ਥੋੜਾ ਜਿਹਾ ਸਮਾਨ ਪੀਣ ਖਾਣ ਪੀਣ ਨੂੰ ਸਮਾਨ ਜਿਹਾ ਲੈਣਾ ਸੀ, ਉਹ ਲਿਆਂਦਾ ਗਾ। ਤੇ ਬਾਕੀ ਇੱਕ ਜਿਹੜੇ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਫੋਨ ਦਾ ਜਿਹੜਾ ਜਿਹੜਾ ਗਾਰਡ ਸੀਗਾ ਉਹ ਬਿਲਕੁਲ ਟੁੱਟਿਆ ਹੋਇਆ ਸੀਗਾ, ਕੰਮ ਘੱਟ ਕਰਦਾ ਸੀਗਾ ਤੇ ਫਿਰ ਉਹ ਵੀ ਪਵਾ ਲਿਆ ਸੀਗਾ ਕਿਉਂਕਿ ਅੱਖਰ ਉੱਖਰ ਜੇ ਨੱਪੇ ਨਹੀਂ ਜਾਂਦੇ ਸੀ ਚੱਜ ਦੇ ਨਾਲ, ਤੇ ਫਿਰ ਆਪਾਂ ਇੱਕ ਉਹ ਪਵਾ ਲਿਆ। ਤੇ ਹੁਣ ਆਪਾਂ ਚੱਲਦੇ ਹਾਂ ਪਹਿਲਾਂ ਤੇ ਚੱਲ ਕੇ ਨਾ ਪਹਿਲਾਂ ਤਾਂ ਰੋਟੀ ਪਾਣੀ ਖਾ ਲਈਏ, ਖਾ ਕੇ ਫਿਰ ਇਸ ਤੋਂ ਬਾਅਦ ਆਪਾਂ ਚੱਲਦੇ ਆਂਗੇ, ਬੋਰਡ ਬਣਾ ਲਈਏ ਆਪਾਂ ਜਿਹੜਾ ਮਗਰ ਲੱਗਿਆ ਹੁੰਦਾ ਆਪਣੇ ਸਾਈਕਲ ਦੇ, ਉਹ ਕਿੱਥੋਂ ਦਾ ਜਾਣਾ, ਕਿੱਥੋਂ ਕਿਹੜਾ ਕਿਹੜਾ ਬੋਰਡ ਆ ਲੱਗਿਆ ਹੋਊਗਾ, ਉਹ ਤੁਹਾਨੂੰ ਆਪਾਂ ਦਿਖਾ ਦਾਂਗੇ। ਦੁਪਹਿਰ ਦੀ ਚਾਹ ਪੀ ਕੇ ਤੇ ਤਕਰੀਬਨ ਦੋ ਤਿੰਨ ਘੰਟੇ ਲਾ ਕੇ ਆਪਾਂ ਜਿਹੜਾ ਸਮਾਨ ਆ ਉਹ ਸਾਰਾ ਸਮੇਟ ਲਿਆ, ਥੋੜ੍ਹਾ ਕੁ ਰਹਿ ਗਿਆ ਤੇ ਬਸ ਉਹ ਵੀ ਆਪਾਂ ਲਗਭਗ ਲਗਭਗ ਅੱਜ ਸਾਰਾ ਇਕੱਠਾ ਕਰ ਲਾਂਗੇ ਆਪਾਂ। ਤੇ ਕੱਲ੍ਹ ਨੂੰ ਜਿਹੜੀ ਵੀਡੀਓ ਆਉਣੀ ਹੈਗੀ ਉਹ ਤਾਂ ਅੱਜ ਵਾਲੀ ਆਉਣੀ ਹੈ, ਤੇ ਜਿਹੜੀ ਪਰਸੋਂ ਨੂੰ ਆਊਗੀ ਉਹਦੇ ਵਿੱਚ ਆਪਾਂ ਤੁਹਾਨੂੰ ਸਾਰੇ ਦਾ ਸਾਰਾ ਸਮਾਨ ਦਿਖਾਵਾਂਗੇ ਵੀ ਆਪਣੇ ਜਿਹੜੇ ਸਫ਼ਰ ਦੇ ਵਿੱਚ ਕੀ ਕੁਛ ਸਮਾਨ ਜਿਹੜਾ ਆਪਾਂ ਨੂੰ ਚਾਹੀਦਾ ਗਾ। ਅੱਜ ਵੀ ਥੋੜ੍ਹੀ ਧੁੱਪ ਨਿਕਲੀ ਸੀਗੀ ਤੇ ਜਿਹਦਾ ਕਰਕੇ ਜਿਹੜੇ ਆਪਾਂ ਨਾਲ ਕੱਪੜੇ ਲੈ ਕੇ ਜਾਣੇ ਆ ਉਹ ਸੁਕਾ ਲਏ ਸੀਗੇ, ਮਾਤਾ ਨੇ ਸੁਕਾਤੇ ਸੀਗੇ ਵੀ ਉਹ ਚੱਲ ਵੀ ਕੇਰਾਂ ਹੁਣ ਚੰਗੀ ਧੁੱਪ ਲੱਗ ਜੂ। ਹੁਣ ਉੱਧਰ ਆਪਾਂ ਨੂੰ ਮਤਲਬ ਧੁੱਪ ਮਿਲੇ ਜਾਂ ਨਾ ਮਿਲੇ, ਕੇਰਾਂ ਆਪਾਂ ਘਰੇ ਵਧੀਆ ਸੁਕਾ ਲਏ ਹੈਗੇ। ਬੱਦਲ ਜੇ ਤਾਂ ਹੋਏ ਪਏ ਆ ਹੁਣ ਵੀ, ਪਰ ਪਹਿਲਾਂ ਥੋੜ੍ਹੀ ਧੁੱਪ ਨਿਕਲ ਆਈ ਸੀ। ਕੁਛ ਕੁ ਸਮਾਨ ਜਿੱਦਾਂ ਸਾਈਕਲ ਦਾ ਨਾ ਆਹ ਪਹਿਲਾਂ ਸੀਗਾ, ਆਹ ਵੇ ਬੈਗ ਆ ਇਹ, ਇਹ ਵੀ ਸਲਾਬੇ ਜਿਹੇ ਹੋਏ ਪਏ ਸੀ, ਇਹਨਾਂ ਨੂੰ ਧੁੱਪ ਲਵਾਈ ਨਹੀਂ ਸੀਗੀ ਤੇ ਅੱਜ ਇਹ ਵੀ ਰੱਖਤੇ ਹੈਗੇ ਵੀ ਚਲੋ ਇਹਨਾਂ ਨੂੰ ਵੀ ਆਪਾਂ ਜਿਹੜੀ ਧੁੱਪ ਲਾ ਲਾਂਗੇ। ਆਹ ਹੁੰਦਾ ਫਰੰਟ ਬੈਗ, ਤੇ ਜਿਹੜੇ ਵੀਰ ਨਵੇਂ ਜੁੜੇ ਆ ਉਹਨਾਂ ਨੂੰ ਦੱਸ ਦਈਏ, ਚਲੋ ਕਿਸੇ ਨੂੰ ਨਹੀਂ ਵੀ ਵੀਰ ਨੂੰ ਪਤਾ ਹੁੰਦਾ, ਇਹ ਫਰੰਟ ਬੈਗ ਹੈਗਾ ਤੇ ਇਹ ਆਪਣਾ ਹੈਗਾ ਗਾ ਡੰਡੇ 'ਤੇ ਲੱਗਣ ਵਾਲਾ, ਜਿਹਨੂੰ ਮੋਬਾਇਲ ਬੈਗ ਵੀ ਕਹਿ ਦਿੰਦੇ ਹੈਗੇ। ਇਹਨਾਂ ਦੇ ਉੱਤੇ ਸਾਈਡ ਦੇ ਉੱਤੇ ਵੀ ਇਹ ਵਾਟਰਪਰੂਫ ਆ ਗਏ ਤੇ ਆਹ ਦੇਖੋ ਕੱਪੜਾ ਲੱਗਿਆ ਨਾ, ਇਹ ਸਾਰਾ ਵਾਟਰਪਰੂਫ ਆ ਜਾਂਦਾ ਹੈਗਾ। ਤੇ ਯਾਨੀ ਕਿ ਮੀਂਹ ਤਾਂ ਪੈਂਦਾ ਇਹਦੇ ਵਿੱਚ, ਕਣੀਆਂ ਕੁਣੀਆਂ ਤਾਂ ਪੈਂਦੀਆਂ, ਇੰਨੀਆਂ ਨਹੀਂ ਪੈਂਦੀਆਂ, ਯਾਨੀ ਕਿ ਥੋੜ੍ਹਾ ਲੇਟ ਪੈਣ ਲੱਗਦਾ। ਆਹ ਆ ਗਿਆ ਮੋਬਾਇਲ ਵਾਲਾ ਡੱਬਾ ਜਿਹਾ, ਮੋਬਾਇਲ ਵਾਲਾ ਆ ਗਿਆ ਤੇ ਇਹਦੇ ਵਿੱਚ ਮੋਬਾਇਲ ਪੈ ਜਾਂਦਾ ਹੈਗਾ ਤੇ ਇਹ ਵੀ ਮੀਂਹ ਦੇ ਉੱਤੋਂ ਯਾਨੀ ਕਿ ਬਚਾਅ ਰਹਿ ਜਾਂਦਾ ਆਪਣਾ। ਤੇ ਇਹ ਉੱਪਰ ਦੀ ਜਿੱਪ ਖੁੱਲ੍ਹ ਕੇ ਇਹ ਵੀ ਯਾਨੀ ਕਿ ਇਹਦੇ ਵਿੱਚ ਮੀਂਹ ਮੂੰਹ ਜਮਾਂ ਨਹੀਂ ਪੈਂਦਾ ਗਾ ਤੇ ਚਲੋ ਇਹ ਵੀ ਸੁੱਕ ਜਾਣਗੇ। ਤੇ ਬਾਕੀ ਵੀਰ ਨਾਲ ਵੀ ਗੱਲ ਹੋ ਕੇ ਹਟੀ ਸੀਗੀ ਆਪਣੇ ਤੋਂ, ਜਿਹਦੇ ਤੋਂ ਆਪਾਂ ਬੋਰਡ ਬਣਾਉਣਾ ਗਾ, ਤੇ ਉਹ ਵੀ ਉਹਨੇ ਮਤਲਬ ਕਹਿੰਦਾ ਸੀਗਾ ਵੀ ਅੱਜ ਸ਼ਾਮ ਨੂੰ ਬਣਾ ਦਿੰਦਾ ਗਾ, ਤੇ ਚਲੋ ਅੱਜ ਜੇ ਟਾਈਮ ਹੋਇਆ ਉਹਦੇ ਕੋਲ ਖਿੱਚਵਾਂ ਟਾਈਮ ਹੀ ਸੀਗਾ, ਤੇ ਫਿਰ ਸ਼ਾਮ ਨੂੰ ਆਪਾਂ ਨੂੰ ਉਹ ਬਣਾ ਦੂਗਾ। ਤੇ ਫਿਰ ਆਪਾਂ ਕੱਲ੍ਹ ਨੂੰ ਤੁਹਾਨੂੰ ਦੱਸ ਹੀ ਦੇਣਾ ਵੀ ਆਪਾਂ ਕਿੱਥੇ ਜਾਣਾ ਗਾ।
ਤੇ ਕੇਰਾਂ ਆਪਣਾ ਬੋਰਡ ਬਣ ਲੈਣ ਦਿਓ, ਫਿਰ ਤੁਹਾਨੂੰ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਤਾਂ ਦੱਸ ਹੀ ਦੇਣਾ ਵੀ ਆਪਾਂ ਕਿੱਥੇ ਜਾਣਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਲਾਣੇ ਇੱਕ ਇਹ ਵੀ ਹੈਗਾ ਵੀ ਤੁਹਾਨੂੰ ਨਾ ਆਪਾਂ ਚੰਗੀ ਤਰ੍ਹਾਂ ਸਾਰਾ ਸਮਾਨ ਸਮਝਾਵਾਂਗੇ ਵੀ ਕੀ ਕੀ ਬੈਗ ਆਪਾਂ ਲੈ ਕੇ ਜਾਣਾਗਾ ਤੇ ਇਹਦੀ ਕੀ ਕੀ ਮਤਲਬ ਵੀ ਆਪਾਂ ਨੂੰ ਲੋੜ ਪੈਣੀ ਹੈ ਕਿੱਥੇ ਕਿੱਥੇ। ਜ਼ਿਆਦਾ ਸਮਾਨ ਨਹੀਂ ਚੱਕਣਾ ਆਪਾਂ, ਜਿੰਨੀ ਕੁ ਲੋੜ ਆ ਆਪਾਂ ਉਨੀ ਕੁ ਚੀਜ਼ ਚੱਕਣੀ ਹੈਗੀ। ਤੇ ਚਲੋ ਬਾਕੀ ਇੱਕ ਗੱਲ ਹੋਰ ਸੀਗੀ ਵੀ ਮੇਰੇ ਜਿਹੜੇ ਸਾਈਕਲ ਦੇ ਡੈਸਕ ਆਗੇ, ਉਹ ਆਪਣੇ ਕੋਲੇ ਪੁਰਾਣੀਆਂ ਡੈਸਕਾਂ ਪਈਆਂ, ਪੁਰਾਣੀਆਂ ਮਸ਼ੀਨਾਂ ਪਈਆਂ ਸੀਗੀਆਂ। ਤੇ ਉਹ ਵੀ ਅੱਜ ਮੇਰੀ ਗੱਲ ਹੋਈ ਸੀਗੀ ਵੀਰ ਨਾਲ ਵੀ ਮੈਨੂੰ ਡੈਸਕ ਮੰਗਵਾ ਦੇ। ਉਹ ਕਹਿੰਦਾ ਵੀਰੇ ਡੈਸਕਾਂ ਦੇ ਮਤਲਬ ਕਾਫੀ ਜ਼ਿਆਦਾ ਨਾ ਵਰਾਇਟੀਆਂ ਆਉਂਦੀਆਂ ਨੇਗੀਆਂ, ਤੇ ਵੀ ਤੁਹਾਨੂੰ ਡੈਸਕਾਂ ਵੀ ਮੈਨੂੰ ਦਿਖਾ ਕੇ ਜਾਇਓ ਤੇ ਫਿਰ ਆਪਾਂ ਮੰਗਵਾ ਦਾਂਗੇ। ਤੇ ਆਪਾਂ ਉਹਨੂੰ ਡੈਸਕਾਂ ਵਗੈਰਾ ਫੜਾ ਜਾਂਦੀਆਂ ਸੀਗੀਆਂ ਪੁਰਾਣੀਆਂ, ਤੇ ਉਹਦੇ ਨਾਲ ਦੀਆਂ ਫਿਰ ਉਹਨੇ ਮੰਗਵਾਤੀਆਂ। ਚਲੋ ਜੇ ਦੇਖੋ ਅੱਜ ਫੜਾ ਕੇ ਜਾਂਦਾ ਤਾਂ ਅੱਜ ਆਪਾਂ ਉਹ ਤੋਂ ਕਸਵਾ ਲੈਂਦੇ ਹਾਂ, ਕਿਰਾਂ ਮਸ਼ੀਨਾਂ 'ਤੇ ਚੜ੍ਹਾ ਲੈਂਦੇ ਹਾਂ। ਆਪਣੇ ਕੋਲੇ ਦੋ ਮਸ਼ੀਨਾਂ ਜ਼ਿਆਦਾ ਹੋ ਜਾਣਗੀਆਂ। ਜੇ ਰਸਤੇ 'ਚ ਕਿਤੇ ਵੀ ਪ੍ਰੋਬਲਮ ਪੈਂਦੀ ਹੈ, ਡੈਸਕਾਂ ਉੱਡਦੀਆਂ, ਤੇ ਆਪਾਂ ਮਸ਼ੀਨਾਂ ਹੀ ਬਦਲ ਸਕਦੇ ਹਾਂ। ਮਸ਼ੀਨਾਂ ਛੇਤੀ ਬਦਲੀਆਂ ਜਾਂਦੀਆਂ ਨੇ, ਤੇ ਜਿਹੜੀਆਂ ਡੈਸਕਾਂ ਆਈਆਂ ਉਹਦੇ ਵਿੱਚ ਪਾਉਣ ਨੂੰ ਕਾਫੀ ਟਾਈਮ ਲੱਗ ਜਾਂਦਾ ਗਾ, ਆਪਣਾ ਟਾਈਮ ਬਚ ਜੂਗਾ। ਤੇ ਹੁਣ ਆਪਣੇ ਕੋਲੇ ਸਾਈਕਲ ਦੇ ਕੋਲੇ ਇੱਕ ਤਾਂ ਲੱਗੀਆਂ ਹੋਈਆਂ ਮਸ਼ੀਨਾਂ, ਇੱਕ ਹੋਰ ਹੋ ਜਾਣਗੀਆਂ। ਤੇ ਉਹ ਵੀਰ ਸ਼ਾਇਦ ਅੱਜ ਕਹਿੰਦਾ ਸੀ ਮੈਂ ਅੱਜ ਸ਼ਾਮ ਨੂੰ ਆ ਕੇ ਜਿਹੜਾ ਡੈਸਕਾਂ ਉਹ ਫਿੱਟ ਕਰ ਜੂੰਗਾ ਤੁਹਾਡੀਆਂ ਮਸ਼ੀਨਾਂ ਦੇ ਵਿੱਚ।
ਆਹ ਮਸ਼ੀਨ ਆ ਜਿਹਦੀ ਮੈਂ ਗੱਲ ਕਰਦਾ ਸੀਗਾ ਤੁਹਾਨੂੰ, ਅਤੇ ਇਹ ਮਸ਼ੀਨ ਆ, ਇਹਦਾ ਨਾ ਕੱਲ੍ਹ ਆਹ ਖੋਲ੍ਹਦੇ ਸੀ, ਖੁੱਲ੍ਹਿਆ ਨਹੀਂ ਸੀਗਾ। ਅਤੇ ਵੀਰ ਕਹਿੰਦਾ ਵੀ ਇਹਨੂੰ ਨਾ ਪਾਣੀ 'ਚ ਛਿੱਟ ਦੇ, ਅਤੇ ਵੀ ਤਾਂ ਕਰਕੇ ਇਹਦੇ ਜਿਹੜੇ ਨਾਟ ਆ ਉਹ ਸਹੀ ਹੋ ਜਾਣਗੇ, ਇਹਨੂੰ ਜੰਗਾਲ ਲੱਗਦੀ ਨਹੀਂ ਕਹਿੰਦਾ। ਮੈਂ ਦੋ ਵਾਰ ਕਨਫਰਮ ਕੀਤਾ ਗਾ, ਉਹ ਕਹਿੰਦਾ ਇਹਨੂੰ ਪਾਣੀ ਛਿੱਟ ਦੇ, ਇਹਦੇ ਨਟ ਵਗੈਰਾ ਨਾ ਸਹੀ ਹੋ ਜਾਣਗੇ। ਅਤੇ ਚੱਲ ਆਪਾਂ ਇਹਨੂੰ ਪਾਣੀ 'ਚ ਛੱਡ ਦਿੰਦੇ ਹੈਗੇ ਤਾਂ ਕਿ ਇਹਦੇ ਜਿਹੜੇ ਨਟ ਵਗੈਰਾ ਉਹ ਬਿਲਕੁਲ ਸਹੀ ਕੰਮ ਕਰਨ ਲੱਗ ਜਾਣਗੇ। ਇਹਨੇ ਕੱਲ੍ਹ ਕਾਫੀ ਜ਼ੋਰ ਲਾਇਆ ਅਤੇ ਇਹ ਖੁੱਲ੍ਹੀ ਨਹੀਂ ਹੈਗੀ ਫਿਰ ਮਸ਼ੀਨ। ਅਤੇ ਆਪਾਂ ਇਹਨੂੰ ਪਾਣੀ ਛੱਡ ਦਿੰਦੇ ਹਾਂ, ਥੋੜ੍ਹਾ ਜਿਹਾ ਡੁੱਬੀ ਰਹੂ ਘੰਟਾ ਦੋ ਘੰਟੇ, ਅਤੇ ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਬਾਹਰ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਚਲੋ ਜੀ।
ਬਾਕੀ ਅੱਜ ਨਾ ਮਾਤਾ ਨੇ ਆਪਣੀ ਖਾਤਰ ਜਿਹੜਾ ਆਪਣਾ ਸਫ਼ਰ ਹੈਗਾ ਉਹਦੀ ਖਾਤਰ ਘਰੇ ਬਰਫੀ ਬਣਾਈ ਹੈਗੀ। ਤੇ ਬਰਫੀ ਤਾਂ ਹਲੇ ਚਲੋ ਬਣਾ ਕੇ ਹੀ ਹਟੇ ਹੈਗੇ, ਤੇ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ।
ਤੇ ਦੇਖੋ ਜੀ, ਬੇਸਣ ਦੀ ਬਰਫੀ ਬਣਾਈ ਆ ਮਾਤਾ ਨੇ ਆਪਣੀ ਖਾਤਰ, ਵੀ ਜਿਹੜਾ ਸਫ਼ਰ ਦੇ ਵਿੱਚ ਆਪਾਂ ਨੂੰ ਮਤਲਬ ਇਹਦੀ ਲੋੜ ਜ਼ਿਆਦਾ ਪੈਣੀ ਹੈਗੀ। ਅਤੇ ਇੱਕ ਪੰਜੀਰੀ ਬਣਾਈ ਆਪਾਂ। ਅਤੇ ਇਹ ਦੇਖੋ ਤੁਸੀਂ, ਕਾਜੂ ਬਦਾਮਾਂ ਵਾਲੀ ਬੇਸਣ ਦੀ ਬਰਫੀ ਹੈਗੀ, ਅਤੇ ਇਹ ਖਰਾਬ ਵੀ ਨਹੀਂ ਹੁੰਦੀ ਬਹੁਤ ਜਲਦੀ, ਕਾਫੀ ਲੰਮਾ ਟਾਈਮ ਕੱਢ ਜਾਂਦੀ ਆ। ਆਪਾਂ ਠੰਡ 'ਚ ਹੀ ਜਾਣਾ, ਚਲੋ ਉੱਥੇ ਤਾਂ ਇਹਨੇ ਕੀ ਖਰਾਬ ਹੋਣਾ। ਇਹਨੂੰ ਮੰਨ ਕੇ ਚੱਲੋ ਵੀ ਲੱਗ ਜਾਣੇ ਆ ਹਾਲੇ ਪੰਜ ਤੋਂ ਸੱਤ ਘੰਟੇ ਜੰਮਣ ਦੀ ਖਾਤਰ, ਕਿਉਂਕਿ ਇਹਨੂੰ ਆਪਾਂ ਫਰਿੱਜ 'ਚ ਨਹੀਂ ਜਮਾਉਣੀ ਹੈਗੀ, ਬਾਹਰ ਹੀ ਜਮਾਉਣੀ ਆ। ਅਤੇ ਬਾਕੀ ਇਹ ਬਰਫੀ ਜਿਹੜੀ ਫਿਰ ਪੋਲੀ ਹੀ ਰਹੂਗੀ, ਅਤੇ ਉਸ ਹਿਸਾਬ ਨਾਲ ਬਣਾਈ ਹੈਗੀ। ਇਹ ਸਫ਼ਰ ਦੇ ਵਿੱਚ ਆਪਾਂ ਨੂੰ ਯਾਨੀ ਫਿਰ ਇਹੋ ਜਿਹੀਆਂ ਚੀਜ਼ਾਂ, ਤਾਕਤ ਵਾਲੀਆਂ ਚੀਜ਼ਾਂ ਦੀ ਵੱਧ ਲੋੜ ਪੈਣੀ ਹੈਗੀ। ਫਿਰ ਇਹ ਮਾਤਾ ਨੇ ਘਰੇ ਬਣਾਤੀ ਸੀਗੀ। ਅਤੇ ਇੱਕ
ਨਾਲ ਆਪਾਂ ਪੰਜੀਰੀ ਲੈ ਜਾਣੀ ਹੈਗੀ, ਅਤੇ ਉਹ ਤੁਹਾਨੂੰ ਬਲੌਗਾਂ ਦੇ ਵਿੱਚ ਪਤਾ ਲੱਗਦਾ ਰਹੂਗਾ। ਆਪਾਂ
ਕਿੱਦਾਂ ਕਿੱਦਾਂ ਖਾਣੀ ਹੈਗੀ, ਤੇ ਉਹਦੇ ਨਾਲ ਫਿਰ ਸਫ਼ਰ ਆ ਜਿਹੜਾ ਉਹ ਆਪਣਾ ਸੌਖਾ ਲੰਘ ਜੂਗਾ। ਸਾਈਕਲ ਵਾਲੇ ਵੀਰ ਨਾਲ ਹੋ ਗਈ ਸੀਗੀ ਗੱਲ ਆਪਣੀ, ਤੇ ਉਹ ਵੀ ਤਿਆਰੀ ਤੁਰੀ ਖਿੱਚੀ ਜਾਂਦਾ ਗਾ ਜਿਹਨੇ ਨਾਲ ਜਾਣਾ ਗਾ। ਤੇ ਬਾਕੀ ਜਿਹੜੀ ਤੁਹਾਨੂੰ ਮਸ਼ੀਨ ਦੀ ਗੱਲ ਕਰਦਾ ਸੀਗਾ, ਆਪਾਂ ਪਾਣੀ ਸਿੱਟੀ ਸੀਗੀ, ਉਹਦੀਆਂ ਡੈਸਕਾਂ ਦਾ ਵੀ ਹੱਲ ਹੋ ਗਿਆ। ਤੇ ਆਪਣੇ ਪਿੰਡ ਦਾ ਹੀ ਆ ਵੀਰ, ਤੇ ਉਹ ਫੜ ਕੇ ਲੈ ਕੇ ਆਊਗਾ ਦੁਕਾਨ ਤੋਂ, ਅੱਜ ਹੋ ਗਈ ਉਹਦੇ ਨਾਲ ਗੱਲਬਾਤ ਵੀ, ਤੇ ਤੁਹਾਨੂੰ ਉਹਦੇ ਨਾਲ ਵੀ ਫਿਰ ਮਿਲਾਵਾਂਗੇ ਜਿਹੜਾ ਵੀਰ ਆਪਣੀ ਖਾਤਰ ਡੈਸਕਾਂ ਲੈ ਕੇ ਆਊਗਾ ਹਠੂਰ ਤੋਂ। ਤੇ ਬਾਕੀ ਇੱਕ ਤੁਹਾਨੂੰ ਦਿਖਾਉਣੇ ਸੀਗੇ ਆਹ ਬੈਗ, ਇਹ ਸਾਈਕਲ ਦੇ ਬੈਗ ਆ ਤੁਹਾਨੂੰ ਦੱਸੇ ਸੀ ਜਿਹੜੇ ਫਰੰਟ ਤੇ ਯਾਰ, ਇੱਕ ਤਾਂ ਇੱਥੇ ਲੱਗ ਜਾਂਦਾ ਗਾ ਮੂਹਰੇ, ਢੋਲੀ ਬੈਗ ਕਹਿ ਸਕਦੇ ਹਾਂ, ਫਰੰਟ ਬੈਗ ਕਹਿ ਸਕਦੇ ਇਹਨੂੰ ਆਪਾਂ, ਇਹ ਠੀਕ ਸੀਗਾ। ਤੇ ਜਿਹੜਾ ਦੂਜਾ ਬੈਗ ਸੀਗਾ ਆਹ, ਤੇ ਇਹ ਲੱਗਦਾ ਗਾ ਇੱਥੇ ਇੱਦਾਂ, ਇਹ ਇੱਥੇ ਲੱਗ ਜਾਣਾ ਇੱਦਾਂ, ਇਹਦੇ ਨਾਲ ਸਾਈਡ 'ਤੇ ਕੁਛ ਮਰਜ਼ੀ ਪਾ ਲਓ, ਇੱਥੋਂ ਦੀ ਫੋਨ ਪੈ ਜਾਂਦਾ ਇਹਦੇ ਵਿੱਚ। ਤੇ ਇੱਕ ਇਹ ਬੈਗ ਸੀਗਾ, ਇਹਦੀ ਥੋੜ੍ਹੀ ਜਿਹੀ ਮੁਰੰਮਤ ਕਰਾਉਣ ਵਾਲੀ ਸੀਗੀ, ਪਿਛਲੇ ਸਫ਼ਰ ਦੇ ਵਿੱਚ ਥੋੜ੍ਹਾ ਜਿਹਾ ਇਹ ਕੰਡਮ ਹੋ ਗਿਆ ਸੀਗਾ, ਤੇ ਇੱਥੋਂ ਆਪਾਂ ਲਵਾ ਲਿਆਂਦੀ ਇੱਥੋਂ ਨੇੜੋਂ ਹੀ, ਤੇ ਮਸ਼ੀਨ 'ਤੇ ਸਿਲਾਈ ਵਗੈਰਾ ਕਰਾ ਲਿਆ, ਤੇ ਹੁਣ ਇਹ ਓਕੇ ਆ, ਧੁੱਪ ਵਗੈਰਾ ਲੱਗ ਗਈ ਇਹਨਾਂ ਨੂੰ। ਤੇ ਹੁਣ ਵੀ ਇਹਨਾਂ ਨੂੰ ਸਾਂਭ ਦਈਏ, ਚਲੋ ਸਮਾਨ ਸਮੂਨ ਜਦੋਂ ਭਰਿਆ ਤੁਹਾਨੂੰ ਫਿਰ ਆਪਾਂ ਦਿਖਾ ਦਾਂਗੇ। ਬਾਕੀ ਜਦੋਂ ਵੀਰ ਆਪਣੀ ਖਾਤਰ ਲੈ ਕੇ ਆਉਂਦਾ ਡੈਸਕਾਂ, ਤੇ ਆਪਾਂ ਉਹਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ। ਲਾ ਵੀ ਮਿੱਤਰੋ, ਲਿਆਇਆ ਬਾਈ ਆਪਣੀ ਖਾਤਰ ਡੈਸਕਾਂ। ਤੇ ਹੋਰ ਕਿਵੇਂ ਆ ਗੋਲੂ?
ਵਧੀਆ ਵਧੀਆ ਵੀਰੇ।
ਚੜ੍ਹਦੀ ਕਲਾ ਗਈ?
ਹਾਂਜੀ ਹਾਂਜੀ।
ਤੇ ਕਿਵੇਂ ਲੱਗਦੇ ਆ ਵਲੌਗ ਫਿਰ?
ਬਲੌਗ ਪੂਰੇ ਵਧੀਆ ਵੀਰੇ, ਓਕੇ ਰਿਪੋਰਟ ਆ।
ਹਾਂ, ਦੇਖਦੇ ਹੁੰਦੇ ਹੋ?
ਹਾਂ ਹਾਂ, ਪਰਿਵਾਰ 'ਚ ਬਹਿ ਕੇ ਦੇਖਣ ਵਾਲੀਆਂ ਵੀਡੀਓ ਆਪਣੀਆਂ ਸਾਰੀਆਂ।
ਹਾਂ
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਹਾਂਜੀ।
ਵੀਰੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਸਾਰੇ ਜਣੇ ਜ਼ਰੂਰ ਕਰਿਓ।
ਤੇ ਆ ਬਾਈ ਦੀ ਗੱਲ ਸੁਣ ਲਿਓ ਹੁਣ ਚੰਗੀ ਤਰ੍ਹਾਂ, ਤੇ ਕੰਮ ਦੱਬ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਜੇ ਤੁਸੀਂ ਇਸ ਟਾਈਮ ਵੀਡੀਓ ਆਪਣੀ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਇਹਨੂੰ ਫੋਲੋ ਕਰ ਲਓ, ਜੇ ਇਹਨੂੰ YouTube ਉੱਤੇ ਦੇਖ ਰਹੇ ਹੋ ਤਾਂ ਇਹਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਤੇ ਬਾਕੀ ਆਪਣੀ ਹਰ ਰੋਜ਼ ਵੀਡੀਓ ਜਿਹੜੀ YouTube ਉੱਤੇ ਉਹ ਸਵੇਰੇ ਅੱਠ ਵਜੇ ਆ ਜਾਂਦੀ ਹੈਗੀ, ਤੇ ਸ਼ਾਮ ਨੂੰ ਪੰਜ ਵਜੇ ਜਿਹੜੀ ਆਪਣੀ ਫੇਸਬੁੱਕ ਉੱਤੇ ਉੱਤੇ ਆ ਜਾਂਦੀ ਹੈਗੀ। ਤੇ ਬਾਕੀ ਹਰ ਰੋਜ਼ ਦੀ ਨਵੀਂ ਅਪਡੇਟ ਦੀ ਖਾਤਰ ਤੁਸੀਂ ਆਪਾਂ ਨੂੰ ਇੰਸਟਾਗ੍ਰਾਮ ਉੱਤੇ ਫੋਲੋ ਕਰ ਸਕਦੇ ਹੋਗੇ। ਇਹ ਆਪਣੀਆਂ ਭਾਈ ਜਿਹੜੀਆਂ ਡੈਸਕਾਂ ਸੀਗੀਆਂ, ਇਹ ਵੀਰ ਤੋਂ ਮੰਗਵਾਈਆਂ ਸੀਗੀਆਂ, ਆਪਣੇ ਕੋਲ ਅੱਜ ਟਾਈਮ ਹੈ ਨਹੀਂ ਸੀਗਾ, ਤੇ ਠੂਰੋਂ ਫਿਰ ਇਹਨੇ ਸਪੈਸ਼ਲ ਲਿਆ ਕੇ ਦਿੱਤੀਆਂ। ਇਹ ਮੇਚੇ ਦੀਆਂ ਘੱਟ ਹੀ ਮਿਲਦੀਆਂ ਨੇ, ਫਿਰ ਉਹ ਬਾਈ ਨੇ ਜਿਹੜੀਆਂ ਆਪਾਂ ਨੂੰ ਮੰਗਾ ਕੇ ਦੇਤੀਆਂ ਨੇਗੀਆਂ। ਤੇ ਬਾਕੀ ਜਿਹੜਾ ਆਪਾਂ ਬੋਰਡ ਬਣਾਉਣਾ ਸੀਗਾ ਉਹ ਆਪਣਾ ਕੱਲ੍ਹ ਨੂੰ ਬਣਨਾਗਾ, ਉਹ ਕੱਲ੍ਹ ਨੂੰ ਆ ਜਾਣਾਗਾ। ਬਾਕੀ ਸਾਰੀ ਜਿਹੜੀ ਰਹਿੰਦੀ ਆ ਅਪਡੇਟ ਆਪਾਂ ਤੁਹਾਨੂੰ ਕੱਲ੍ਹ ਨੂੰ ਦੇਈ ਦੇਣੀ ਹੈਗੀ। ਤੇ ਬਾਕੀ ਦੱਬੀ ਰੱਖੋ ਕੰਮ, ਆਪਣਾ ਜਿਹੜਾ ਨਵਾਂ ਸਫ਼ਰ ਆ ਉਹ ਬਸ ਪਰਸੋਂ ਤੋਂ ਸ਼ੁਰੂ ਹੋ ਜਾਣਾਗਾ। ਕੱਲ੍ਹ ਨੂੰ ਸਾਰੀ ਪੈਕਿੰਗ ਦੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਠੀਕ ਆ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ, ਬਣੇ ਰਹੋ।